ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੋ ਬਠਿੰਡਾ ਬਾਜਾਖਾਨਾ ਰੋਡ ਤੇ ਝੁੱਗੀਆਂ ਬਣੀਆਂ ਹੋਈਆਂ ਹਨ, ਉਹਨਾਂ ਨੂੰ ਹਟਾਉਣ ਵਾਸਤੇ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ ਹੈ। ਬਠਿੰਡਾ ਬਾਜਾਖਾਨਾ ਰੋਡ ਤੇ ਜੋ ਝੁੱਗੀਆਂ ਬਣੀਆਂ ਹੋਈਆਂ ਹਨ, ਨਜਾਇਜ਼ ਕਬਜ਼ੇ ਕੀਤੇ ਗਏ ਹਨ, ਉਹਨਾਂ ਨੂੰ ਹਟਾਉਣ ਵਾਸਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿਸ ਤਰ੍ਹਾਂ ਝੁੱਗੀਆਂ ਵਾਲੇ ਰੌਲਾ ਪਾ ਰਹੇ ਆ। ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਹੋਇਆ, ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਹਰਕਤ ਵਿੱਚ ਆਉਂਦੇ ਹੋਏ ਤੁਸੀਂ ਦੇਖ ਸਕਦੇ ਹੋ।
क्या करेंगे? बोला था खोखा सारे हटाएंगे, तेरा भी झुकिया था। खोखा क्यों नहीं हटाया?
ਸਕਦੇ ਹੋ ਲਾਈਵ ਤਸਵੀਰਾਂ।
नहीं, खोखा क्यों नहीं हटाया?
ਫਿਰ ਵੀ ਜਿਹੜਾ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਲੇ ਇਹਨਾਂ ਨੂੰ ਵਾਰਨ ਕੀਤਾ ਗਿਆ ਸੀਗਾ ਕਿ ਇੱਥੋਂ ਜਿਹੜੇ ਨੇ ਚਲੇ ਜਾਣ, ਇਹਨਾਂ ਨੂੰ ਇੱਥੋਂ ਹਟਾਇਆ ਜਾ ਰਿਹਾ ਹੈ ਅਤੇ ਇਹ ਲੋਕ ਵਿਰੋਧ ਕਰਦੇ ਹੋਏ ਅੱਗੇ ਆ ਕੇ
ਪ੍ਰਸ਼ਾਸਨ ਵੱਲੋਂ ਜੋ ਝੁੱਗੀਆਂ ਦੇ ਇੱਥੇ ਮਾਲਕ ਬਣੇ ਹੋਏ ਆ, ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਹਟਾਇਆ ਜਾ ਰਿਹਾ ਪਾਸੇ ਔਰ ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਤੁਹਾਡੇ ਸਾਹਮਣੇ।
ਸਮਾਂ ਜਿਹੜਾ ਹੈਗਾ ਉਹ ਮੰਗਿਆ ਜਾ ਰਿਹਾ ਹੈ।
ਈਓ ਸਾਹਿਬ ਦਾ ਕਹਿਣਾ ਹੈ ਕਿ ਸੜਕ ਤੱਕ ਇਹਨਾਂ ਨੇ ਆਪਣੀ ਜਗ੍ਹਾ ਜਿਹੜੀ ਹੈ ਰੋਕੀ ਹੋਈ ਸੀ ਔਰ ਲੰਘਣ ਟੱਪਣ ਵਾਲਿਆਂ ਨੂੰ ਜੋ ਹੈ ਬਹੁਤ ਤਕਲੀਫ ਹੁੰਦੀ ਸੀ। ਜੋ ਵਹੀਕਲ ਇੱਥੋਂ ਲੰਘਦੇ ਸੀ, ਉਹਨਾਂ ਦਾ ਐਕਸੀਡੈਂਟ ਹੋਣ ਦਾ ਵੀ ਖਤਰਾ ਬਣਿਆ ਹੋਇਆ ਸੀ ਔਰ ਕਈ ਵਾਰ ਇੱਥੇ ਐਕਸੀਡੈਂਟ ਵੀ ਹੋਏ, ਜਿਸ ਕਰਕੇ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਕਿ ਆਪਣੀਆਂ ਇੱਥੋਂ ਝੁੱਗੀਆਂ ਹਟਾ ਲਈਆਂ ਜਾਣ, ਪਰ ਇਹਨਾਂ ਨੇ ਕਿਸੇ ਗੱਲ ਦੀ ਗੌਰ ਨਹੀਂ ਕੀਤੀ ਔਰ ਅਨਾਉਂਸਮੈਂਟ ਵੀ ਕਰਾਈ ਗਈ ਸੀ ਕਿ ਆਪਣਾ ਸਮਾਨ ਚੁਕਾਇਆ ਜਾਵੇ, ਪਰ ਇਹਨਾਂ ਨੇ ਉਸ ਗੱਲ ਦੀ ਗੌਰ ਨਹੀਂ ਕੀਤੀ। ਅੱਜ ਜੋ ਪ੍ਰਕਿਰਿਆ ਸਰਕਾਰ ਵੱਲੋਂ ਕੀਤੀ ਗਈ ਹੈ, ਉਸ ਪ੍ਰਕਿਰਿਆ ਪ੍ਰਕਿਰਿਆ ਦੇ ਤਹਿਤ ਇਹ ਝੁੱਗੀਆਂ ਜਿਹੜੀਆਂ ਚੁਕਾਈਆਂ ਜਾ ਰਹੀਆਂ ਔਰ ਪ੍ਰਵਾਸੀ ਮਜ਼ਦੂਰ ਜਿਹੜੇ ਵਿਰੋਧ ਕਰਦੇ ਨਜ਼ਰ ਆ ਰਹੇ ਹੈ। ਤੁਸੀਂ ਦੇਖ ਸਕਦੇ ਹੋ।
मारा सीना पर मारता सब बाल बच्चा पीछा खटिया पर सुख।
ਤੁਸੀਂ ਦੇਖ ਸਕਦੇ ਹੋ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
भगा कौन भगाने वाला है? सरकार भगाने वाला है नहीं। सब बाल बच्चा वहाँ सुख खटिया।
ਨਜਾਇਜ਼ ਕਬਜ਼ਾ ਹਟਾਉਂਦੇ ਹੋਏ ਪੁਲਿਸ ਅਧਿਕਾਰੀ ਔਰ ਨਗਰ ਕੌਂਸਲ ਦੇ ਅਧਿਕਾਰੀ, ਪੀ ਡਬਲਯੂ ਡੀ ਦੇ ਅਧਿਕਾਰੀ, ਵਣ ਵਿਭਾਗ ਦੇ ਅਧਿਕਾਰੀ ਇੱਥੇ ਮੌਕੇ ਤੇ ਪਹੁੰਚੇ ਹੋਏ ਹੈ ਔਰ ਕਬਜ਼ਾ ਜਿਹੜਾ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਦੂਰ ਤੱਕ ਜਿਹੜਾ ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਔਰ ਸੜਕ ਤੱਕ ਜਿਹੜਾ ਇਹ ਕਬਜ਼ਾ। ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵਾਲੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਆ ਔਰ ਪ੍ਰਸ਼ਾਸਨ ਵੱਲੋਂ ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਉਸ ਦਾ ਵਿਰੋਧ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
केस कर रहा है सारे एक नंबर साधन कोई नहीं सुनाई रहा। बच्चा पर हाथ छोड़ रहा है। जब नहीं दे रहा
ਸਾਨੂੰ ਪਹਿਲਾਂ ਸਮਾਂ ਦਿੱਤਾ ਜਾਵੇ।
सामान लेके कहाँ ले जाए?
कल शाम को अनाउंसमेंट कर रहे थे सामान
तो उठाने के लिए यार झाड़ पर रहा था, उठाएंगे धीरे धीरे, एक ही बार उठा लेंगे। इतना जल्दी कहाँ इतना जल्दी कहाँ लेके जाएंगे सामान?
नोटिस है, नोटिस कम से कम पंद्रह बीस दिन पहले आया।
बोलता क्या?
ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਦਾ ਸਮਾਨ ਚੱਕ ਕੇ ਪਾਸੇ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ।
ਉਹ ਦੂਜੇ ਪਾਸੇ ਉਧਰ ਰਹੇ ਸੜਕ ਦੇ।
ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਹੋਇਆ ਝੁੱਗੀਆਂ ਵਾਲਿਆਂ ਦਾ ਸਮਾਨ ਜਿਹੜਾ ਪਾਸੇ ਕਰਵਾ ਰਿਹਾ ਹੈ ਤਾਂ ਕਿ ਕੋਈ ਅਨਹੋਣੀ ਘਟਨਾ ਨਾ ਵਾਪਰ ਜਾਵੇ। ਪੀਲਾ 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 ਪੰਜਾ ਝੁੱਗੀਆਂ ਤੇ ਚਲਾਇਆ ਜਾ ਰਿਹਾ ਹੈ ਔਰ ਡੀਐਸਪੀ ਸ਼ਮਸ਼ੇਰ ਸਿੰਘ ਦੇ ਮੌਜੂਦ, ਐਸਐਚਓ ਮਨੋਜ ਕੁਮਾਰ ਸ਼ਰਮਾ ਵੀ ਮੌਜੂਦ ਔਰ ਡੀਐਸਪੀ ਜਤਿੰਦਰ ਚੋਪੜਾ ਜੀ ਵੀ ਇੱਥੇ ਮੌਜੂਦ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵਾਲੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਹੈ ਔਰ ਪੀਲਾ ਪੰਜਾ ਜੋ ਹੈ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਆਪਣਾ ਸਮਾਨ ਚੱਕਦੇ ਹੋਏ ਪ੍ਰਵਾਸੀ ਮਜ਼ਦੂਰ, ਜੋ ਝੁੱਗੀਆਂ ਇੱਥੇ ਬਣਾਈਆਂ ਗਈਆਂ, ਸਮਾਨ ਚੱਕਦੇ ਹੋਏ ਦੇਖ ਸਕਦੇ ਹੋ। ਝੁੱਗੀਆਂ ਤੋੜਨ ਦੀ ਜੋ ਪ੍ਰਕਿਰਿਆ ਉਹ ਚੱਲ ਰਹੀ ਹੈ, ਪੀਲਾ ਪੰਜਾ ਚੱਲ ਰਿਹਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵਾਲੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਆ ਔਰ ਪ੍ਰਸ਼ਾਸਨ ਵੱਲੋਂ ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਉਸ ਦਾ ਵਿਰੋਧ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
केस कर रहा है सारे एक नंबर सारे, कोई नहीं सुनाई, बच्चा पर हाथ छोड़ रहा है। जब मैं
ਸਾਨੂੰ ਪਹਿਲਾਂ ਸਮਾਂ ਦਿੱਤਾ ਜਾਵੇ।
नहीं करा था कल।
कल शाम को अनाउंसमेंट कर रहे थे सामान
तो उठाने के लिए यार झाड़ पर रहा था, उठाएंगे धीरे धीरे, एक ही बार उठा लेंगे। इतना जल्दी कहाँ इतना जल्दी कहाँ लेके जाएंगे सामान?
नोटिस आया, नोटिस कम से कम पंद्रह बीस दिन पहले आया।
बोलता क्या?
ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਹੋਇਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਜੋ ਝੁੱਗੀਆਂ ਢਾਈਆਂ ਜਾ ਰਹੀਆਂ, ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਸਮਾਨ ਚੱਕ ਕੇ ਲਿਜਾਇਆ ਜਾ ਰਿਹਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਹਰਕਤ ਵਿੱਚ ਆਉਂਦੇ ਹੋਏ, ਝੁੱਗੀਆਂ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਸਮਾਨ ਚੱਕਣ ਦਾ ਸਮਾਂ ਵੀ ਜਿਹੜਾ ਨਹੀਂ ਦਿੱਤਾ ਗਿਆ। ਝੁੱਗੀਆਂ ਦੀ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਦੀ ਐਡਮਨ ਨੇ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਐਡਵਾਂਸ ਨੋਟ ਕਰਾਇਆ, ਅਨਾਉਂਸਮੈਂਟ ਹੋਈਆਂ, ਪ੍ਰੋਪਰ ਇਹ ਪ੍ਰਕਿਰਿਆ 'ਚ ਹੋ ਰਿਹਾ, ਕਿਉਂਕਿ ਜਿਹੜੀ ਇਨਕਰੋਚਮੈਂਟ ਹੈ ਇਹ ਇਹ ਵੈਸੇ ਵੀ ਬੜੀ ਖਤਰਨਾਕ ਹੈਗੀ ਹੈ, ਕਿਉਂਕਿ ਇੱਥੇ ਹਰ ਝੁੱਗੀ ਦੇ ਵਿੱਚ ਪੰਜ ਪੰਜ ਸੱਤ ਸੱਤ ਬੱਚੇ ਨਾਲ ਪਰਿਵਾਰ ਰਹਿੰਦਾ। ਜਦੋਂ ਕਿ ਟਰੱਕ ਆਉਂਦੇ, ਪਹਿਲਾਂ ਬੱਚੇ ਮਰ ਗਏ ਸੀਗੇ, ਕੋਈ ਵਾਹੀਕਲ ਆਉਂਦਾ, ਇਹ ਸੜਕਾਂ 'ਤੇ ਖੇਡੀ ਜਾਂਦੇ ਨਿੱਕੇ ਨਿੱਕੇ ਬੱਚੇ। ਤੇ ਇਹਨਾਂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਵਾਰਨਿੰਗ ਦਿੱਤੀ ਗਈ ਸੀ ਐਡਮਨ ਨੇ, ਬੜੇ ਚਿਰ ਦਾ ਚੱਲ ਰਿਹਾ ਕੰਮ, ਪਰ ਇਹ ਉਹ ਉਲਟਾ ਜ਼ਿਆਦਾ ਵਧਾ ਰਹੇ ਆ, ਜਿੱਥੇ ਤੱਕ ਵੱਧ ਗਿਆ।
ਝੁੱਗੀਆਂ ਵਾਲਿਆਂ ਦਾ ਕਹਿਣਾ ਕਿ ਸਾਨੂੰ ਸਮਾਨ ਚੱਕਣ ਦਾ ਮੌਕਾ ਵੀ ਨਹੀਂ ਦਿੱਤਾ ਜਾ ਰਿਹਾ।
ਸਮਾਨ ਜਦੋਂ ਇੰਨੇ ਦਿਨਾਂ ਦਾ ਇਹਨਾਂ ਨੂੰ ਕਹਿ ਹੀ ਤੇ ਰਹੇ ਅਸੀਂ ਆਲਰੇਡੀ, ਇੰਨੀਆਂ ਅਨਾਉਂਸਮੈਂਟਾਂ ਆਈਆਂ, ਭਾਈ ਲੈ ਜਾਓ, ਲੈ ਜਾਓ, ਲੈ ਜਾਓ। ਇੱਕ ਐਡਮਨ ਆਪਦੀ ਪੂਰੀ ਪ੍ਰਕਿਰਿਆ ਕਰਕੇ ਕੰਮ ਕਰਦਾ ਹੁੰਦਾ, ਐ ਕੱਚਾ ਕੰਮ ਨਹੀਂ ਕਰਦਾ ਹੁੰਦਾ। ਬਹੁਤ ਦਿਨਾਂ ਦੀ announcement।
ਜੋ ਜੋ ਝੁੱਗੀਆਂ ਸਾਰੀਆਂ ਚੁਕਾਈਆਂ ਜਾਣਗੀਆਂ ਜੀ?
ਇਹ ਸਾਰੀਆਂ ਸਾਰਾ ਹੀ ਕਲੀਨ ਹੋਊਗਾ ਜੀ ਇਹ। ਕਿਉਂਕਿ ਕਿਸ ਕਿਸ ਤਰੀਕੇ
Delhi crime national news, नजर सब पर।